ਹਾਂਜੀ ਸਰ, ਕੀ ਨਾਂ ਹੈ ਜੀ?
ਮੈਂ ਤਾਰਾ ਚੰਦ, ਪੰਜਾਬ ਪ੍ਰਧਾਨ, ਬੇਗਮਪੁਰਾ ਟਾਈਗਰ ਫੋਰਸ। ਪਿਛਲੇ ਦਿਨੀ ਇਹ ਜੋ ਮਸਲਾ ਚੱਲ ਰਿਹਾ ਹੈ, ਪਿਛਲੇ ਦਿਨੀ ਹਫਤਾ ਜਾਂ 10 ਦਿਨ ਪਹਿਲਾਂ ਇੱਕ FIR ਦਰਜ ਹੋਈ, ਜਿਹਦੇ ਵਿੱਚ SC ST ਤੇ ਹੋਰ ਧਾਰਾਵਾਂ ਦੇ ਤਹਿਤ ਪਿੰਡ 9 ਗ੍ਰਾਮਾਂ ਦੇ ਕੁਝ ਅਨਸਰ ਹੈਗੇ, ਉਹਨਾਂ ਤੇ ਪਰਚਾ ਦਰਜ ਹੋਇਆ ਸੀ। ਪਰ ਰਾਤੀ ਜੋ ਘਟਨਾ ਦੇਖਣ ਨੂੰ ਮਿਲੀ ਹੈ, ਉਹ ਇੱਕ ਪੰਜਾਬ ਸਰਕਾਰ ਤੇ ਸਵਾਲੀਆ ਨਿਸ਼ਾਨ ਪੈਦਾ ਕਰਦੀ ਹੈ ਕਿ ਉਹ ਪੰਜਾਬ ਦੇ ਵਿੱਚ ਗੈਂਗਸਟਰਵਾਦ ਨੂੰ ਵਾਧਾ ਕਰਨ ਲਈ ਇਹ ਜਿਹੜੀਆਂ ਘਟਨਾਵਾਂ ਕਰਵਾ ਰਹੇ ਨੇ। ਪਹਿਲਾਂ ਮਾਝਾ ਮਾਲਵਾ ਤਾਂ ਸੁਣਿਆ ਸੀ, ਹੁਣ ਦੁਆਬੇ ਦੇ ਪਿੰਡਾਂ ਵਿੱਚ ਵੀ ਇਹ ਜਿਹੜੇ ਗੈਂਗਸਟਰ ਆ ਉਹ ਅੱਤਿਆਚਾਰ ਕਰਨੇ ਸ਼ੁਰੂ ਕਰ ਦਿੱਤੇ। ਰਾਤੀ 9 ਗ੍ਰਾਮਾਂ ਦਾ ਤੁਹਾਨੂੰ CCTV footage ਵੀ ਜਿਹੜੀ ਮੁਹੱਈਆ ਹੋ ਗਈ ਹੋਵੇਗੀ ਕਿ ਕਿੱਦਾਂ ਰਾਤੀ ਗੈਂਗਸਟਰਾਂ ਨੇ ਆ ਕੇ ਪਿੰਡ ਤੇ ਹਮਲਾ ਕਰ ਦਿੱਤਾ। ਅੱਜ ਤਾਂ ਪਿੰਡ 9 ਗ੍ਰਾਮਾਂ ਤੇ ਹੋਇਆ, ਕੱਲ੍ਹ ਨੂੰ ਕਿਸੇ ਹੋਰ ਪਿੰਡ ਤੇ ਹੋਏਗਾ। ਸ਼ਰੇਆਮ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਤੁਹਾਨੂੰ ਆਪਾਂ ਗੋਲੀਆਂ ਨਾਲ ਭੁੰਨ ਦੇਣਾ। ਕਿ ਇਹ ਜਿਹੜਾ ਅਸਲਾ ਵੀ ਆ ਉਹ ਪੰਜਾਬ ਸਰਕਾਰ ਮੁਹੱਈਆ ਕਰਾ ਰਹੀ ਜਾਂ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਆ ਉਹ ਮੁਹੱਈਆ ਕਰਵਾ ਰਹੇ ਆ? ਕਿਉਂਕਿ ਪਿਛਲੀਆਂ ਸਰਕਾਰਾਂ ਵੀ ਐਡੀ ਅੱਤ ਨਹੀਂ ਚੱਕੀ ਸੀ ਗੈਂਗਸਟਰਾਂ ਨੇ, ਜਿੰਨੀਆਂ ਇਸ ਸਰਕਾਰ ਦੇ ਵਿੱਚ ਆ ਕੇ ਇਹ ਜਿਹੜੀ ਅੱਤ ਚੱਕ ਦਿੱਤੀ ਆ। ਬ੍ਰਹਮ ਸ਼ੰਕਰ ਜਿੰਪਾ ਮੰਤਰੀ, ਉਹ ਪੂਰਾ ਹੁਸ਼ਿਆਰਪੁਰ ਦੇ ਲਈ ਸੁੱਤਾ ਪਿਆ, ਆਲੇ ਦੁਆਲੇ ਜਾ ਕੇ ਕਦੀ ਕਿਤੇ ਇਨਕੁਆਰੀਆਂ ਬਿਠਾ ਦਿੰਦਾ, ਕਦੀ ਕਿਤੇ ਬਿਠਾ ਦਿੰਦਾ, ਪਰ ਆਪਣੇ ਹੁਸ਼ਿਆਰਪੁਰ ਦਾ ਇਹਦੇ ਕੋਈ ਸੁਧਾਰ ਨਹੀਂ ਹੋ ਰਿਹਾ। ਤੇ ਇਹ ਬਹੁਤ ਹੀ ਇੱਕ ਮੰਦਭਾਗੀ ਘਟਨਾ ਆ। ਭਗਵੰਤ ਮਾਨ ਨੂੰ ਇਹ ਦੇਖਣਾ ਚਾਹੀਦਾ ਕਿ ਜਿਹੜੇ ਮੰਤਰੀ ਬਣਾਏ ਆ ਉਹ ਕਿਤੇ ਗੈਂਗਸਟਰਵਾਦ ਤਾਂ ਨਹੀਂ ਫੈਲਾ ਰਹੇ, ਕਿਤੇ ਆਪਣੇ ਗੈਂਗਸਟਰਾਂ ਨੂੰ ਆਪਣੀਆਂ
ਤੁਸੀਂ ਦੱਸਿਆ ਵੀ ਜਿਹੜਾ ਇੱਕ ਮਾਮਲਾ ਪਹਿਲਾਂ ਦਰਜ ਹੋ ਚੁੱਕਾ ਆ ਤੇ ਉਸ ਤੋਂ ਬਾਅਦ ਰਾਤ ਦੀ ਜਿਹੜੀ ਘਟਨਾ ਹੋਈ, ਉਸ ਤੋਂ ਬਾਅਦ ਕੀ ਮੰਗ ਕਰਦੇ ਹੋਣਗੇ?
ਦੇਖੋ, ਪਹਿਲਾਂ ਤਾਂ ਜਿਹੜੀ ਆ ਇੱਕ ਅਸਲਾ ਐਕਟ ਦੇ ਤਹਿਤ ਪਰਚਾ ਦਰਜ ਹੋਵੇ ਔਰ ਪਲੱਸ ਘਰਾਂ ਦੇ ਵਿੱਚ ਜਾ ਕੇ ਉਹਨਾਂ ਗੈਂਗਸਟਰਾਂ ਨੇ ਇਹ ਹਮਲਾ ਕੀਤਾ, ਬਾਈ ਨੇਮ ਪਰਚਾ ਦਰਜ ਹੋ ਕੇ 452 ਵੀ ਲੱਗਣੀ ਚਾਹੀਦੀ ਔਰ ਅਰੈਸਟ ਵੀ ਪੈਣੀ ਚਾਹੀਦੀ ਹੈ। ਹੁਸ਼ਿਆਰਪੁਰ ਦਾ ਮਾਹੌਲ ਬੜਾ ਖਰਾਬ ਹੋ ਚੁੱਕਾ ਔਰ ਪਿੰਡ ਦੇ ਜਿਹੜੇ ਲੋਕ ਆ ਉਹ ਇੱਕ ਤਾਂ ਬੜੇ ਮਾਸੂਮ ਭੋਲੇ ਭਾਲੇ ਆ, ਉਹਨਾਂ ਨੂੰ ਤਾਂ ਇਹ ਨਹੀਂ ਪਤਾ ਲੱਗਾ ਰਾਤੀ ਹੋ ਕੀ ਗਿਆ। ਤਾਬੜ ਤੋੜ ਉੱਥੇ ਜੋ ਇੱਟਾਂ ਚੱਲੀਆਂ, ਉਹਨਾਂ ਨੇ ਗਾਲੀ ਗਲੋਚ ਕੀਤਾ, ਈਵਨ ਕਿ ਫਾਇਰ ਵੀ ਕਰਨਾ ਸੀਗਾ, ਉਹ ਤਾਂ ਸਮੇਂ ਸਿਰ ਰਹਿੰਦਿਆਂ ਪਿੰਡ ਵਾਸੀਆਂ ਨੇ ਜਿੱਲੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਕੈਮਰੇ ਲੱਗੇ ਆ, ਉਹਨਾਂ ਨੇ ਆਪਣੀਆਂ ਰਿਵਾਲਵਰਾਂ, ਇੱਕ ਦੀ ਤਾਂ ਸਪਰਿੰਗ ਸਪਰੁੰਗ ਵੀ ਉੱਥੇ ਮਿਲੇ ਆ, ਪੁਲਿਸ ਨੂੰ ਬਰਾਮਦ ਵੀ ਹੋਏ ਆ। ਪਤਾ ਨਹੀਂ ਬਾਅਦ ਵਿੱਚ ਉਹ ਪੁਲਿਸ ਕੀ ਕਰਦੀ ਹੈ ਕੀ ਨਹੀਂ ਉਹਦਾ, ਪਰ ਪਿੰਡ ਵਾਲਿਆਂ ਨੇ ਵੀਡੀਓ ਬਣਾ ਲਈ ਆ।
ਕੀ ਅਗਲੀ ਕਾਰਵਾਈ ਕੀ ਹੈ ਹੁਣ ਆਪਣੀ?
ਅਗਲੀ ਕਾਰਵਾਈ ਇਹ ਹੈ ਕਿ ਜੀ ਪੁਲਿਸ ਸਮਾਂ ਮੰਗ ਰਹੀ ਹੈ, SHO DSP ਸਮਾਂ ਮੰਗ ਰਹੀ ਹੈ, ਪਰ ਸਾਨੂੰ ਇਹ ਲੱਗ ਰਿਹਾ ਕਿ ਜੋ ਪੁਲਿਸ ਸਮਾਂ ਮੰਗ ਰਹੀ ਇਹਦੇ ਵਿੱਚ ਵੀ ਕੁਝ ਨਹੀਂ ਹੋਣਾ, ਕਿਉਂਕਿ ਜਦੋਂ ਭਗਵੰਤ ਮਾਨ ਤੇ ਮੰਤਰੀ ਜਿਹੜੇ ਕਾਨੂੰਨ ਨੂੰ ਛਿੱਕੇ ਤੇ ਟੰਗ ਕੇ ਚੱਲ ਰਹੇ ਆ, ਜਦੋਂ ਤੱਕ ਉਹਨਾਂ ਦੀ ਇਹਨਾਂ ਇਦਾਂ ਦੇ ਕੇਸਾਂ ਵਿੱਚ ਸ਼ਮੂਲੀਅਤ ਰਹੇਗੀ ਤੇ ਉਦੋਂ ਤੱਕ ਪੰਜਾਬ ਦੇ ਵਿੱਚ ਸ਼ਾਂਤ ਮਾਹੌਲ ਕਦੇ ਨਹੀਂ ਹੋ ਪਾਏਗਾ। ਅਸੀਂ ਇੱਥੇ ਥਾਣਾ ਸਦਰ ਦੇ ਵਿੱਚ ਬਾਹਰ ਪੱਕਾ ਧਰਨਾ ਦੇਣ ਜਾ ਰਹੇ ਹਾਂ, ਸਾਡੀ ਜੋ ਵੀ ਔਰ ਮੰਤਰੀ ਦੀ ਕੋਠੀ ਦਾ ਘਿਰਾਓ ਵੀ ਕਰਨ ਜਾ ਰਹੇ ਹਾਂ, ਜੇਕਰ ਅੱਜ ਸ਼ਾਮ ਤੱਕ ਉਹਨਾਂ ਸਾਰੇ ਦੋਸ਼ੀਆਂ ਤੇ ਬਾਈ ਨੇਮ ਪਰਚਾ ਦਰਜ ਔਰ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਜਾਂਦਾ।
ਜੀ ਆਪਣਾ?
ਅਮਰਜੀਤ ਕੌਰ।
ਇਹ ਕਿਹੜਾ ਪਿੰਡ ਹੈ ਜੀ?
9 ਗ੍ਰਾਮਾਂ ਜੀ।
ਤੇ ਕੀ ਮਾਮਲਾ ਕੀ ਹੈ ਜੀ ਇਹ?
ਮਾਮਲਾ ਜੀ ਬੱਚੇ ਕੰਮ ਤੇ ਜਾਂਦੇ ਤੰਗ ਕਰਦੇ ਆ, ਠੀਕ ਹੈ, ਗਾਲਾਂ ਕੱਢਦੇ ਆ, ਰੋਕ ਇੱਧਰ ਜਾਣ ਤਾਂ ਵੀ ਹੁਣ ਸਾਰੇ ਪਾਸੇ ਤਾਂ ਇਹਨਾਂ ਦਾ ਹੈਗਾ ਰਾਹ, ਠੀਕ ਆ, ਸਰਕਾਰੀ ਆ, ਕੋਈ ਵੀ ਲੰਘ ਸਕਦਾ ਆ। ਨਿਆਣਿਆਂ ਨੂੰ ਕੰਮਾਂ ਤੇ ਜਾਂਦੇ ਧਮਕੀਆਂ ਦਿੰਦੇ ਆ, ਕੁੱਟਦੇ ਆ, ਕਿਰਪਾਨਾਂ ਮਾਰਦੇ ਆ, ਬਹੁਤ ਕੁਛ ਕਰਦੇ ਆ।
ਕਿਹਨਾਂ ਵੱਲੋਂ ਇਹ ਸਭ ਕੀਤਾ ਜਾਂਦਾ?
ਇਹ ਜੇ ਆ ਜਿਹੜੇ ਚਾਰ ਦੀ ਰਿਪੋਰਟ ਲਿਖਾਈ ਗਈ ਹੈ, ਜਿਹੜੀ ਚਾਰ ਘਰਾਂ ਦੀ ਹੈ ਨਾ, ਇਹਨਾਂ ਨੇ ਤੰਗ ਕੀਤਾ ਹੈ।
ਪਿੰਡ ਦੇ?
ਪਿੰਡ ਦੇ ਚਾਰ ਬੰਦੇ ਜਿਹੜੇ।
ਜਗੀਰ ਸਿੰਘ।
ਕਿੰਨੇ ਸਮੇਂ ਤੋਂ ਜਿਹੜਾ ਇਹ ਕੰਮ ਚੱਲਦਾ ਆ ਰਿਹਾ?
ਇਹ ਪਹਿਲਾਂ ਤੋਂ ਚੱਲਦਾ ਆ, ਹੁਣ ਮਹੀਨਾ ਹੋ ਗਿਆ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ।
ਤੁਹਾਡੇ ਵੱਲੋਂ ਕੰਪਲੇਂਟ ਵੀ ਲਿਖਾਈ ਹੈ?
ਤੇ ਪਹਿਲਾਂ ਵੀ ਇਹਦੀਆਂ ਕੰਪਲੇਂਟਾਂ ਹੋਈਆਂ ਕੋਈ?
ਹਾਂਜੀ,
ਕਿੰਨਾ ਟਾਈਮ ਹੋ ਗਿਆ?
ਹੋਈ ਜਾਂਦੀਆਂ ਆ ਇੱਥੇ। ਉਹ ਕਹਿੰਦੇ ਹੁੰਦੇ ਇੰਨਾ ਗੱਲ ਮਹੀਨਾ ਵੀ ਨਹੀਂ ਹੋਇਆ, ਮਹੀਨਾ ਹੀ ਹੋ ਗਿਆ ਜੀ। ਇਸ ਰੌਲੇ ਰੱਪੇ 'ਚ ਕੋਈ ਸਾਡੀ ਸੁਣੇ ਹੀ ਨਹੀਂ ਰਿਹਾ।
ਜੀ ਤੁਹਾਡਾ ਕਿਹੜਾ ਪਿੰਡ ਹੈ ਜੀ?
ਕਮਲਜੀਤ। 9 ਗ੍ਰਾਮ।
ਠੀਕ ਹੈ ਜੀ। ਆ ਤੁਸੀਂ ਥਾਣੇ ਸਦਰ ਦੇ ਬਾਹਰ ਇਕੱਠੇ ਹੋਏ ਹੋ, ਘਿਰਾਓ ਕੀਤਾ ਹੈ, ਕੀ ਕਾਰਨ ਕੀ ਹੈ ਜੀ?
ਕਾਰਨ ਇਹ ਹੋਇਆ ਜੀ, ਰਾਤੀ ਅਸੀਂ ਸਾਰੇ ਕੋਈ ਰੋਟੀ ਖਾਂਦਾ ਸੀ, ਕੋਈ ਸੁੱਤਾ ਪਿਆ ਸੀਗਾ ਤੇ ਇਹ 5-6 ਬੰਦੇ, ਉੱਦਾਂ ਤਾਂ ਬਹੁਤ ਬੰਦੇ ਸੀਗੇ, ਦੋ ਗੱਡੀਆਂ ਆਈਆਂ ਬੰਦਿਆਂ ਦੀਆਂ, ਮਤਲਬ ਸਾਡੇ ਘਰ ਦੇ ਮੋਹਰ ਦੀ ਇਹ ਲੰਘੇ ਆ। ਸਾਡੇ ਘਰ ਮੋਹਰ ਦੀ ਲੰਘ ਕੇ ਗਾਲਾਂ ਕੱਢਦੇ ਅੱਗੇ ਨੂੰ ਚਲ ਗਏ ਆ। ਉਧਰੋਂ ਫੇਰ ਵਾਪਸ ਮੁੜ ਕੇ ਆਉਂਦੇ ਆ, ਮੁੜ ਕੇ ਆ ਕੇ ਫੇਰ ਗਾਲਾਂ ਕੱਢਦੇ ਆ। ਕਹਿੰਦੇ ਅਸੀਂ ਸਾਡੇ ਜੱਸੇ ਨੂੰ ਬਾਹਰ ਕੱਢੋ, ਨਹੀਂ ਤਾਂ ਅਸੀਂ ਕਹਿੰਦਾ ਗੋਲੀਆਂ ਦੇ ਫਾਇਰ ਕਰਨੇ ਆ, ਕੋਈ ਇੱਕ ਅੱਧਾ ਮਰ ਜਾਊਗਾ ਸਾਡੇ ਕੋਲੋਂ।
ਪਿੰਡ ਦੇ ਹੀ ਬੰਦੇ ਆ ਜੀ ਇਹ?
ਪਿੰਡ ਦੇ ਨਹੀਂ, ਉਹ ਬਾਹਰਲੇ ਬੰਦੇ। ਇੱਕ ਪਿੰਡ ਦਾ ਸੀ ਜਿਹਨਾਂ ਦੇ ਨਾਲ ਸਾਡੀ ਗੱਲਬਾਤ ਚੱਲਦੀ ਆ, ਇੱਕ ਬਾਹਰਲਾ ਬੰਦਾ ਸੀ ਤੇ ਬਾਕੀ 5 ਬੰਦੇ ਹੋਰ ਸੀ, ਬਾਕੀ ਗੱਡੀਆਂ ਦੇ ਵਿੱਚ ਬੈਠੇ, ਦੋ ਗੱਡੀਆਂ ਭਰ ਕੇ ਆਈਆਂ।
ਮਾਹੌਲ ਖਰਾਬ ਕਰਦੇ ਆ ਜੀ ਪਿੰਡ ਦਾ ਇਹ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਕਰਦੇ, ਕਿਸੇ ਨੂੰ ਵੀ ਜੀਣ ਨਹੀਂ ਦਿੰਦੇ।
ਪਿਛਲੇ ਕਿੰਨੇ ਸਮੇਂ ਤੋਂ ਇਹ ਕਰ ਰਹੇ ਸਰ?
ਸਮਾਂ ਤਾਂ ਬਹੁਤ ਹੋ ਗਿਆ, 15 ਸਾਲ 20 ਸਾਲ ਹੋ ਗਏ ਗੱਲ ਚੱਲਦੀ ਨੂੰ, ਪਰ ਅਸੀਂ ਕਿਸੇ ਗੱਲ 'ਚ ਨਹੀਂ ਆਈਦਾ। ਅਸੀਂ ਡਰ ਜਾਂਦੇ ਸੀ, ਗਰੀਬ ਲੋਕ ਤੁਹਾਨੂੰ ਪਤਾ ਆ ਵੀ ਉਨਾ ਹੀ ਕਰਨਾ ਉਨਾ ਹੀ ਖਾਣਾ, ਡਰ ਜਾਂਦੇ ਸੀ, ਅਸੀਂ ਕੋਈ ਗੱਲ ਨਹੀਂ ਸੀ ਕਰਦੇ ਗਾਹਾਂ।
ਪੁਲਿਸ ਨੇ ਕੋਈ ਪਰਚਾ ਵੀ ਉਹਨਾਂ ਤੇ ਦਰਜ ਕੀਤਾ ਹੋਇਆ?
ਹੁਣ ਮਹੀਨਾ ਹੋ ਗਿਆ ਪਰਚੇ ਕਰਦਿਆਂ ਨੂੰ, ਸਾਰਾ ਪਿੰਡ ਕਰਦਾ, ਸਾਰਾ ਪਿੰਡ ਸਾਡੇ ਨਾਲ ਵਾ, ਜੱਟ ਜ਼ਿਮੀਂਦਾਰ ਸਾਰੇ ਸਾਡੇ ਨਾਲ, ਕਿ ਇਹ 4-5 ਘਰ ਵਾ, ਇਹ ਨਹੀਂ ਸਾਨੂੰ ਟਿਕਣ ਦਿੰਦੇ। ਬਸ ਇਹੀ ਸਾਡੀ ਪ੍ਰੋਬਲਮ, ਇਹ ਸਾਡੀ ਸੋਲਵ ਹੋ ਜਾਵੇ, ਸਾਨੂੰ ਕੋਈ ਗੱਲ ਨਹੀਂ।
ਕਿਉਂ ਲੱਗਦੇ ਕਿਸ ਗੱਲੋਂ ਲੱਗਦੇ ਨੇ ਤੁਹਾਡੇ?
ਪਤਾ ਨਹੀਂ, ਅਸੀਂ ਕੁਛ ਕਹਿੰਦੇ ਵੀ ਨਹੀਂ ਕਿਸੇ ਨੂੰ ਕੁਛ।
ਸਾਰੇ ਪਿੰਡ ਤੋਂ ਤੰਗ ਕਰਦੇ ਜੀ ਤੁਹਾਨੂੰ?
ਸਾਰੇ ਪਿੰਡ ਨੂੰ ਕਰਦੇ ਆ, ਸਾਰੇ ਪਿੰਡ ਨੂੰ ਕਰਦੇ ਆ।
ਸਾਰੇ ਪਿੰਡ ਤੋਂ ਤੰਗ ਕਰਦੇ। ਪੁਲਿਸ ਕਿਉਂ ਨਹੀਂ ਕਾਰਵਾਈ ਕਰਦੀ?
ਪੁਲਿਸ ਪਤਾ ਨਹੀਂ ਕਾਹਤੇ ਨਹੀਂ ਕਰਦੀ। ਉਹ ਹੀ ਸਾਨੂੰ ਮਹੀਨਾ ਹੋ ਗਿਆ ਇਹਨਾਂ ਦੇ ਮਗਰ, ਪਰਚੇ ਵੀ ਕੱਟਦੇ, ਸਭ ਕੁਝ ਕਰਦੇ ਆ।
ਤੁਸੀਂ ਮੰਤਰੀ ਦੇ ਖਿਲਾਫ ਵੀ ਨਾਅਰੇ ਲਾਏ, ਜਿੰਪਾ ਮੁਰਦਾਬਾਦ। ਮੰਤਰੀ ਕੀ ਸਪੋਰਟ ਕਰਦਾ ਉਹਨਾਂ ਨੂੰ?
ਤੇ ਜਦ ਮੰਤਰੀ ਵੀ ਤਾਂ ਮੰਤਰੀ ਵੀ ਕਰਦਾ ਹੀ ਆ, ਤਾਂ ਹੀ ਤਾਂ ਫੜਦੇ ਨਹੀਂ ਉਹਨਾਂ ਨੂੰ। ਕਿਉਂ ਨਹੀਂ ਫੜਦੇ? ਫੜਨੇ ਚਾਹੀਦੇ ਨਹੀਂ, ਤੁਸੀਂ ਇਹ ਦੱਸੋ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਮੰਗ ਅਸੀਂ ਇਹੀ ਕਰਦੇ ਹਾਂ ਵੀ ਸਾਡੇ ਬੰਦਿਆਂ ਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਘਰਾਂ ਦੇ ਵਿੱਚ, ਪਿੰਡ ਦੇ ਵਿੱਚ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੋਣੀ ਚਾਹੀਦੀ।
ਠੀਕ ਹੈ ਜੀ।
ਅਸੀਂ ਇਹ ਕਹਿੰਦੇ ਵੀ ਪਿੰਡ ਦੇ ਵਿੱਚ ਸ਼ਾਂਤੀ ਰਹੇ, ਪਰ ਸ਼ਾਂਤੀ ਇਹ ਨਹੀਂ ਸਾਡੇ ਰਹਿਣ ਦਿੰਦੇ।
ਠੀਕ ਹੈ ਜੀ। ਇਹਨਾਂ ਨੇ ਸਦਰ ਥਾਣੇ ਦਾ ਘਿਰਾਓ ਵੀ ਕੀਤਾ ਜੀ।
ਇਹ ਅੱਜ ਨੌ ਗ੍ਰਾਮ ਦੇ ਮੋਹਤਬਰ ਵਿਅਕਤੀ ਆਏ ਆ, ਇਹਨਾਂ ਦੀ ਅਸੀਂ ਗੱਲ ਸੁਣੀ ਆ। ਇਹਨਾਂ ਦੇ ਸਾਨੂੰ ਜੋ ਵੀ ਦਰਖਾਸਤ ਦੇਣਗੇ, ਉੱਤੇ ਅਸੀਂ ਤਸਦੀਕ ਕਰਕੇ ਉਹਦੀ ਲੋੜੀਂਦੀ ਉਹਦੀ ਕਾਰਵਾਈ ਕਰਾਂਗੇ।
ਇੱਕ ਇਹ ਕਹਿੰਦੇ ਕਿ ਪਰਚਾ ਦਰਜ ਵੀ ਹੋਇਆ, ਕਾਫੀ ਟਾਈਮ ਹੋ ਗਿਆ, ਪੁਲਿਸ ਨੇ ਅਰੈਸਟ ਨਹੀਂ ਪਾਈ। ਇਹ ਤਾਂ ਕੋਈ ਮੰਤਰੀ ਦੀ ਪ੍ਰੈਸ਼ਰ ਦਾ ਦੋਸ਼ ਲਾ ਰਹੇ ਆ ਜੀ ਇਹ ਪਿੰਡ ਵਾਸੀ।
ਨਹੀਂ, ਪ੍ਰੈਸ਼ਰ ਵਾਲੀ ਕੋਈ ਗੱਲਬਾਤ ਨਹੀਂ। ਜਿਹੜਾ SC ST act ਦਾ ਪਰਚਾ ਥਾਣੇ ਸਦਰ ਦੇ ਵਿੱਚ ਦਰਜ ਹੋਇਆ ਹੈ, ਅਸੀਂ ਉਹ ਦੋਸ਼ੀਆਂ ਦੀ ਭਾਲ ਦੇ ਲਈ ਅਸੀਂ ਟੀਮਾਂ ਬਣਾ ਕੇ ਅਸੀਂ ਅਲੱਗ-ਅਲੱਗ ਇਹਨਾਂ ਦੇ ਰੇਡ ਕਰਾਵਾਂਗੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸੀਸੀਟੀਵੀ ਵਗੈਰਾ ਵੀ ਇਹਨਾਂ ਨੇ ਮੁਹੱਈਆ ਕਰਵਾਈਆਂ ਤੁਹਾਨੂੰ ਕੋਈ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। Thank you.